ਚੋਣ ਕਮਿਸ਼ਨ ਵੱਲੋਂ ਹਲਕਾ Tarn Taran ਦੀ ਜਿਮਨੀ ਚੋਣ ਦਾ ਐਲਾਨ ਕੀਤਾ ਗਿਆ, ਜਿਸ ਵਿੱਚ 11 ਤਰੀਕ ਨੂੰ ਵੋਟਾਂ ਪੈਣਗੀਆਂ ਤੇ 14 ਨਵੰਬਰ ਨੂੰ ਨਤੀਜੇ ਆਉਣਗੇ। ਉਸ ਸੰਬੰਧ Tarn Taran ਜ਼ਿਲ੍ਹਾ Deputy Commissioner ਵੱਲੋਂ ਅੱਜ ਵਿਸ਼ੇਸ਼ press conference ਦੱਸਿਆ ਗਿਆ ਕਿ ਕਿਹੜੇ ਕਿਹੜੇ ਰੂਲ ਪ੍ਰਾਪਤ ਕੀਤੇ ਗਏ ਨੇ, ਕਿਹੜੇ ਕਿਹੜੇ ਲਾਗੂ ਹਨ। ਉਹਨਾਂ ਬੇਨਤੀ ਕੀਤੀ ਹੈ ਵੀ ਝੂਠੀਆਂ ਅਫਵਾਹਾਂ ਅਤੇ ਦੂਸਰਿਆਂ ਤੋਂ ਬਚਣ ਦੀ ਲੋੜ ਹੈ। ਕੋਈ ਵੀ ਸੂਚਨਾ ਤੁਰੰਤ ਦਿਓ, ਸੱਚੀ ਸੱਚੀ ਇਤਲਾਹ ਦਿਓ। ਦੂਸਰੇ ਵੇਲੇ ਪੰਜਾਬ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਕੋਈ ਝੂਠੀ ਅਫਵਾਹ ਤੋਂ ਬਚਣ ਦੀ ਆਪਾਂ ਨੂੰ ਸਭ ਤੋਂ ਅੱਗੇ ਲੋੜ ਹੈ। Tarn Taran ਤੋਂ ਜਸਵੀਰ ਲੱਡੂ, Ajit Web.
ਬਣਾਏ ਗਏ ਹੈ। ਜਿਵੇਂ ਕਿ ਮਾਨਯੋਗ ਚੋਣ ਕਮਿਸ਼ਨ ਵੱਲੋਂ ਨਿਰਧਾਰਿਤ ਕੀਤਾ ਗਿਆ ਕਿ 1200 ਤੱਕ ਵੋਟਰਸ ਦੀ ਪ੍ਰਤੀ ਬੂਥ ਰੱਖਿਆ ਜਾਵੇ, ਤਾਂ ਉਸ ਨੂੰ ਰੈਸ਼ਨਲਾਈਜ਼ ਕਰਦੇ ਹੋਏ 222 ਬੂਥ ਆਪਣੇ Tarn Taran ਹਲਕੇ ਦੇ ਵਿੱਚ ਬਣੇ ਹੈ। 222 ਬੂਥ 114 ਲੋਕੇਸ਼ਨਸ ਦੇ ਉੱਪਰ ਬਣੇ ਹੋਏ ਨੇ, ਜਿਨ੍ਹਾਂ ਵਿੱਚ 4 ਮਾਡਲ ਪੋਲਿੰਗ ਬੂਥ ਔਰ 3 ਪਿੰਕ ਪੋਲਿੰਗ ਬੂਥ, ਜਿਹੜੇ ਕਿ ਆਲ ਵਿਮਨ ਪੋਲਿੰਗ ਸਟਾਫ ਵਾਲੇ ਬੂਥ ਰਹਿਣਗੇ, ਤੇ ਇੱਕ ਆਪਣਾ PWD, person with disabilities ਦੇ ਥਰੂ ਰਨ ਕੀਤਾ ਗਿਆ ਇੱਕ ਪੋਲਿੰਗ ਬੂਥ ਬਣਾਇਆ ਜਾਏਗਾ। ਟੋਟਲ ਇਸ ਕੰਮ ਲਈ ਆਪਣੇ 222 BLOs ਇਸ ਕੰਮ ਦੇ ਵਿੱਚ ਸਹਿਯੋਗ ਕਰਨਗੇ ਤੇ 22 ਸੈਕਟਰ ਸੁਪਰਵਾਈਜ਼ਰਸ ਇਹਦੇ ਵਿੱਚ ਲੱਗਣਗੇ ਜੀ। ਕੁੱਲ 30 ਸਤੰਬਰ 2025 ਨੂੰ ਆਪਣੀ ਵੋਟਰ ਸੂਚੀ ਦੀ ਪ੍ਰਕਾਸ਼ਨਾ ਸੁਧਾਈ, ਸਰਸਰੀ ਸੁਧਾਈ ਤੋਂ ਬਾਅਦ ਕੀਤੀ ਗਈ ਹੈ, ਜਿਹਦੇ ਵਿੱਚ 1,93,742 ਵੋਟਰਸ ਹੋਏ ਹੈ ਔਰ ਇਸ ਤੋਂ ਇਲਾਵਾ 1356 Tarn Taran ਹਲਕੇ ਦੇ ਸਰਵਿਸ ਵੋਟਰਸ ਵੀ। ਸਰਵਿਸ ਵੋਟਰਸ ਬੇਸਿਕਲੀ ਉਹ ਮੰਨੇ ਜਾਂਦੇ ਜਿਹੜੇ ਕਿ ਫੌਜ ਦੇ ਵਿੱਚ ਜਾਂ ਕੋਈ ਭਾਰਤ ਦੇ ਕੋਈ ਡਿਪਲੋਮੈਟਿਕ ਉਸ ਦੇ ਵਿੱਚ ਮਿਸ਼ਨ ਦੇ ਵਿੱਚ, ਕੋਈ ਬਾਹਰ ਦੇਸ਼ ਦੇ ਵਿੱਚ ਭਾਰਤ ਸਰਕਾਰ ਵੱਲੋਂ ਕਾਰਜਰਤ ਹੈ, ਉਹਨਾਂ ਨੂੰ ਸਰਵਿਸ ਵੋਟਰਸ ਡੈਜ਼ਿਗਨੇਟ ਕੀਤਾ ਜਾਂਦਾ ਜੀ। ਤੇ ਸਪੈਸ਼ਲ ਸਮਰੀ ਰਿਵੀਜ਼ਨ ਦੇ ਵਿੱਚ ਇੱਕ 1128 ਨਵੇਂ ਵੋਟਰ ਐਡ ਕੀਤੇ ਗਏ, 661 ਵੋਟਰ ਡਿਲੀਟ ਹੋਏ ਔਰ ਜਿਹੜੇ 1128 ਐਡ ਹੋਏ ਹੈ, ਉਹਨਾਂ 'ਚ 194 ਯੰਗ ਵੋਟਰਸ ਹੈ। ਯੰਗ ਵੋਟਰਸ ਆਪਾਂ 18 ਤੋਂ 19 ਸਾਲ ਵਾਲੇ ਵੋਟਰਸ ਨੂੰ ਮੰਨਦੇ। ਇਸ ਤੋਂ ਇਲਾਵਾ ਜਿਵੇਂ ਕਿ ਲਾਸਟ ਡੇਟ ਆਫ ਨੋਮੀਨੇਸ਼ਨ 21 ਅਕਤੂਬਰ ਹੈ ਤੇ ਉਸ ਤੋਂ 10 ਦਿਨ ਪਹਿਲਾਂ ਤੱਕ ਇਹ ਵੋਟਰ ਸੁਧਾਈ ਦਾ ਕੰਮ ਚੱਲਦਾ ਰਹੇਗਾ। ਉਸ ਦੇ ਤਹਿਤ ਕਿਸੇ ਨੇ ਆਪਣੀ ਵੋਟ ਬਣਾਉਣੀ ਹੈ, ਕਿਸੇ ਨੇ ਆਬਜੈਕਸ਼ਨ ਦੇ ਥਰੂ ਵੋਟ ਕਟਵਾਉਣੀ ਹੈ ਜਾਂ ਕਿਸੇ ਨੇ ਆਪਣੀ ਵੋਟ ਸ਼ਿਫਟ ਕਰਨੀ, ਉਹਦਾ ERO ਸਾਹਿਬ Tarn Taran, ਜਿਹੜੇ ਕਿ SDM Tarn Taran ਨੇ, ਉਹਨਾਂ ਦੇ ਕੋਲ ਅਰਜ਼ੀ ਦੇ ਕੇ ਫਾਰਮ 6, 7, 8 ਜਿਹੜਾ ਵੀ ਅਕੋਰਡਿੰਗਲੀ ਉਹਦੇ ਲਈ ਮਾਨਯ ਹੋਏਗਾ, ਉਹਦੇ ਵਿੱਚ ਅਰਜ਼ੀ ਦੇ ਕੇ ਉਹ ਆਪਣਾ ਵੋਟ ਦੀ ਅਕੋਰਡਿੰਗਲੀ ਮੋਡੀਫਿਕੇਸ਼ਨ ਜਾਂ ਫਿਰ ਐਡੀਸ਼ਨ ਜਾਂ ਡਿਲੀਸ਼ਨ ਕਰਵਾ ਸਕਦੇ ਹੈ। ਹਲਕੇ AC 21 Tarn Taran Vidhan Sabha ਹਲਕੇ ਦੇ ਬਾਈ ਪੋਲ ਦੇ ਸੰਬੰਧ ਦੇ ਵਿੱਚ ਸ਼ਡਿਊਲ ਜਾਰੀ ਕਰਨ ਤੋਂ ਤੁਰੰਤ ਬਾਅਦ ਮਾਡਲ ਕੋਡ ਆਫ ਕੰਡਕਟ ਪੂਰੇ ਜ਼ਿਲ੍ਹੇ ਦੇ ਵਿੱਚ ਲਾਗੂ ਹੋ ਗਿਆ। ਉਸ ਦੇ ਤਹਿਤ ਇੰਸਟਰਕਸ਼ਨਸ ਵਗੈਰਾ ਸਾਰੇ ਡਿਪਾਰਟਮੈਂਟਸ ਨੂੰ, ਪੋਲੀਟੀਕਲ ਪਾਰਟੀਆਂ ਨੂੰ, ਪ੍ਰਿੰਟਿੰਗ ਪ੍ਰੈਸ ਤੋਂ ਲੈ ਕੇ ਮੈਰਿਜ ਪੈਲੇਸਿਸ ਤੇ ਬੈਂਕਸ ਨੂੰ ਇਹ ਇੰਸਟਰਕਸ਼ਨ ਜਾਰੀ ਕੀਤੀਆਂ ਜਾ ਚੁੱਕੀਆਂ। ਅੱਜ ਦੀ ਪ੍ਰੈਸ ਮੀਟ ਤੋਂ ਪਹਿਲਾਂ ਇਹ ਮੀਟਿੰਗ ਮੁਕੰਮਲ ਹੋ ਚੁੱਕੀ ਜੀ। ਮੀਡੀਆ ਰਾਹੀਂ ਮੈਂ ਇੱਕ ਆਪਣਾ ਬਰੀਫ ਇਲੈਕਸ਼ਨਸ ਦੇ ਬਾਰੇ ਦੱਸ ਦੇਣਾ, ਉਸ ਤੋਂ ਬਾਅਦ we will take the question and answer ਜੀ। ਆਪਣੀ ਜਿਹੜੀ ਕਿ ਡੇਟ ਆਫ ਨੋਟੀਫਿਕੇਸ਼ਨ ਹੈ, ਗੈਜ਼ਟ ਨੋਟੀਫਿਕੇਸ਼ਨ, ਉਹ 13 ਅਕਤੂਬਰ ਹੈਗੀ ਤੇ first day of nomination 13 October ਤੋਂ ਚਾਲੂ ਹੋਏਗਾ ਤੇ 21 ਅਕਤੂਬਰ ਤੱਕ ਲਾਸਟ ਡੇ ਆਫ ਨੋਮੀਨੇਸ਼ਨ ਰਹੇਗਾ। RO ਸਾਹਿਬ ਵੱਲੋਂ ਇਹ ਨੋਮੀਨੇਸ਼ਨਸ ਲਏ ਜਾਣਗੇ। ਇਸ ਤੋਂ ਬਾਅਦ 22 ਤਾਰੀਖ ਨੂੰ ਸਾਰੇ ਪ੍ਰਾਪਤ ਹੋਏ ਨੋਮੀਨੇਸ਼ਨਸ ਦੀ ਸਕਰੂਟਨੀ ਹੋਏਗੀ ਤੇ 24 ਤਾਰੀਖ ਨੂੰ 3 ਵਜੇ last date and time of withdrawal of candidature ਹੋਏਗਾ। ਉਸ ਤੋਂ ਬਾਅਦ 11 ਨਵੰਬਰ ਨੂੰ ਆਪਣਾ ਪੋਲਿੰਗ ਰਹੇਗੀ ਜੀ ਤੇ 14 ਨਵੰਬਰ ਨੂੰ ਕਾਊਂਟਿੰਗ ਕੀਤੀ ਜਾਏਗੀ। ਪੂਰਾ ਇਹ process as per ECI guidelines 16 ਨਵੰਬਰ ਤੱਕ ਇਹਨੂੰ ਮੁਕੰਮਲ ਕਰਨ ਦੇ ਆਦੇਸ਼ ਆਏ ਹਨ।
ਇਲੈਕਸ਼ਨ ਸ਼ਡਿਊਲ ਹੈ, ਉਹ ਕੱਲ੍ਹ press conference ਰਾਹੀਂ ਜਾਰੀ ਕੀਤਾ ਗਿਆ ਹੈ। ਇਹਦੇ ਵਿੱਚ Tarn Taran ਪੁਲਿਸ ਵੱਲੋਂ ਬਹੁਤ ਪੁਖਤਾ ਸਿਕਿਉਰਿਟੀ ਪ੍ਰਬੰਧ ਕੀਤੇ ਗਏ ਨੇ ਤੇ ਜਿਹੜੀ ਵੀ ਸਟੇਜ ਹੈਗੀ ਹੈ, ਭਾਵੇਂ ਉਹ ਨੋਮੀਨੇਸ਼ਨ ਫਾਈਲ ਕਰਨ ਦੀ ਹੈ, ਚਾਹੇ ਸਕਰੂਟਨੀ ਦੀ ਹੈਗੀ ਹੈ, ਹਰ ਸਟੇਜ ਤੇ ਪੁਲਿਸ ਪ੍ਰਬੰਧ ਹੈ ਜਿਹੜਾ ਉਹ ECI ਦੀ ਜਿਹੜੀ ਗਾਈਡਲਾਈਨ ਹੈ, ਉਹਦੇ ਮੁਤਾਬਕ ਉਹਦੀ ਇਨ ਬਿਨ ਪਾਲਣਾ ਕੀਤੀ ਜਾਏਗੀ। Tarn Taran ਵਿੱਚ ਸਾਡੇ ਵੱਲੋਂ ਐਡੀਸ਼ਨਲ ਫੋਰਸ ਵੀ ਮੰਗੀ ਗਈ ਹੈਗੀ ਹੈ, ਜੋ ਕਿ ਸਾਨੂੰ ਕੁਝ ਦਿਨਾਂ ਦੇ ਵਿੱਚ ਇੱਥੇ ਪ੍ਰਾਪਤ ਹੋ ਜਾਏਗੀ। ਪ੍ਰੀ ਪੋਲ ਜਿਹੜੀ ਸਾਡਾ ਪੁਲਿਸ ਪ੍ਰਬੰਧ ਹੁੰਦਾ ਹੈ, ਉਹਦੇ ਲਈ ਸਾਨੂੰ ਕੁਝ ਫੋਰਸ ਇੱਥੇ ਮੁਹੱਈਆ ਆਲਰੇਡੀ ਕਰਾਈ ਜਾ ਚੁੱਕੀ ਹੈ। ਜਿਹੜਾ ਇੱਕ ਤੁਸੀਂ ਪੁੱਛਿਆ ਲਾਅ ਐਂਡ ਆਰਡਰ ਬਾਰੇ, ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੂੰਗੀ ਕਿ Tarn Taran ਪੁਲਿਸ ਵੱਲੋਂ ਜੋ ਵੀ ਮਾਡਲ ਕੋਡ ਆਫ ਕੰਡਕਟ the violation ਹੈ, ਉਹਦੇ ਤੇ ਸਖਤ ਤੋਂ ਸਖਤ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਏਗੀ। ਕਈ ਤਾਂ ਜਿਹੜੀ ਇਹੋ ਜਿਹੀਆਂ ਗਾਈਡਲਾਈਨਸ ਹੈਗੀਆਂ ਨੇ ਜਿਨ੍ਹਾਂ ਤੇ ਕੋਗਨੀਜ਼ੇਬਲ ਅਫੈਂਸ ਨਹੀਂ ਹੈ, ਪਰ ਕਈ ਇਹੋ ਜਿਹੀਆਂ ਹੈਗੀਆਂ ਨੇ ਜਿਹਦੇ 'ਚ ਰੈਪਰੈਜ਼ੈਂਟੇਸ਼ਨ ਆਫ ਪੀਪਲ ਐਕਟ the violation ਹੁੰਦੀ ਹੈ ਤੇ ਉਹਦੇ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ RO ਸਾਹਿਬ ਦੀ ਰਿਪੋਰਟ ਤੋਂ ਬਾਅਦ।
ਇਸੇ ਤਰੀਕੇ ਦੇ ਨਾਲ ਜੋ ਪੂਰਾ ਸਾਡਾ ਡਿਸਟ੍ਰਿਕਟ ਹੈ, ਉਹਦੇ ਵਿੱਚ 6 ਜਿਹੜੇ ਨੇ ਇੰਟਰ ਡਿਸਟ੍ਰਿਕਟ ਨਾਕੇ ਲਾਏ ਜਾ ਚੁੱਕੇ ਨੇ। ਵੱਖ-ਵੱਖ ਥਾਵਾਂ ਤੇ ਜਿਹੜੀਆਂ ਸਾਡੀਆਂ ਐਸਐਸਟੀ ਟੀਮਾਂ ਹੁੰਦੀਆਂ ਨੇ, ਐਫਐਸਟੀ ਟੀਮਾਂ ਹੁੰਦੀਆਂ ਨੇ, ਉਹਨਾਂ ਨੂੰ ਕਾਰਗਰ ਕਰ ਦਿੱਤਾ ਗਿਆ ਹੈ ਤੇ ਪੂਰੀ ਸਿਚੁਏਸ਼ਨ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਡਿਸਟ੍ਰਿਕਟ ਪ੍ਰਸ਼ਾਸਨ ਦੇ ਨਾਲ ਮਿਲ ਕੇ ਕਲੋਜ਼ਲੀ ਮੋਨੀਟਰ ਕੀਤਾ ਜਾ ਰਿਹਾ ਹੈ ਤੇ ਅਸੀਂ ਤੁਹਾਨੂੰ ਆਸ਼ਵਾਸਨ ਦਿੰਦੇ ਹਾਂ ਕਿ ਜਿਹੜਾ ਪੂਰਾ ਇਲੈਕਟੋਰਲ ਪ੍ਰੋਸੈਸ ਹੋਏਗਾ, ਉਹ ਫ੍ਰੀ ਤੇ ਫੇਅਰ ਰਹੇਗਾ।
ਸਰ, ਇਹ ਪਤਾ ਲੱਗਦਾ ਕੋਈ ਸੁਣਦਾ ਵੀ ਪਤਾ ਲੱਗਾ ਵੀ ਕੁਝ ਥ੍ਰੈਟ ਵੀ ਆ ਰਹੀਆਂ ਵਾ, ਜਿੱਦਾਂ ਕੋਈ ਜਿਹੜਾ ਕੋਈ ਸਪੋਰਟਰ ਆ ਜਾਂ ਵੋਟਰ ਆ, ਕੁਝ ਥ੍ਰੈਟ ਮਿਲੀ, ਉਹਨਾਂ ਵਿੱਚ ਕੀ
ਜਿਨ੍ਹਾਂ ਨੂੰ ਵੀ ਥ੍ਰੈਟ ਆ ਰਹੀ ਹੈ, ਮੈਂ ਇਹ ਤੁਹਾਡੇ ਸਾਰੇ ਚੈਨਲਾਂ ਦੇ ਰਾਹੀਂ, ਮਾਧਿਅਮ ਰਾਹੀਂ ਇਹ ਮੈਂ ਮੈਸੇਜ ਦੇਣਾ ਚਾਹੁੰਦੀ ਹਾਂ ਹਰ ਵੋਟਰ ਨੂੰ ਆਪਣੇ ਅਸੈਂਬਲੀ ਹਲਕੇ ਦੇ, ਉਹ ਪੁਲਿਸ ਕੋਲ ਆਉਣ, ਜੋ ਬਣਦੀ ਕਾਰਵਾਈ ਹੈ ਅਸੀਂ ਕਰਾਂਗੇ ਤੇ ਐਕਸ਼ਨ ਵੀ ਲਿੱਤਾ ਜਾਏਗਾ। ਤੇ ਜ਼ਰੂਰੀ ਹੈ ਕਿ ਇਹ ਜਿਹੜੀ ਵੀ ਇਨਫੋਰਮੇਸ਼ਨ ਆ ਰਹੀ ਹੈ, ਉਹ ਪੁਲਿਸ ਤੱਕ ਪਹੁੰਚੇ ਤਾਂ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ ਤੇ ਇਸੇ ਤਰੀਕੇ ਦੇ ਨਾਲ ਲੋਕਾਂ ਦਾ ਜਿਹੜਾ ਕਾਨੂੰਨ ਪ੍ਰਸ਼ਾਸਨ ਹੈ, ਉਹਦੇ ਤੇ ਵਿਸ਼ਵਾਸ ਬਣੇਗਾ। ਤਾਂ ਮੈਂ ਸਾਰਿਆਂ ਨੂੰ ਮੈਸੇਜ ਦੇਣਾ ਚਾਹੂੰਗੀ ਕਿ ਕੋਈ ਡਰ ਦਾ ਮਾਹੌਲ ਹੋਣਾ ਨਹੀਂ ਚਾਹੀਦਾ। ਪੁਲਿਸ ਤੇ ਪ੍ਰਸ਼ਾਸਨ ਤੁਹਾਡੇ ਨਾਲ ਖੜ੍ਹਾ ਹੈ, ਜੋ ਬਣਦੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਏਗੀ।
ਮੈਡਮ, ਜਿਹੜਾ ਅਸਲਾ ਲੋਕਾਂ ਦਾ ਜਿਹੜਾ, ਉਹ ਕਿੰਨੀ ਤਰੀਕ ਤੱਕ ਜਮ੍ਹਾਂ ਹੋਣਾ ਚਾਹੀਦਾ?
ਉਹ ਅਸਲਾ ਜੀ ਅਸੀਂ ਹੁਣ ਜਿੱਦਾਂ ਡੀਸੀ ਸਾਹਿਬ ਨੇ ਦੱਸਿਆ, ਅਸੀਂ ਇਹਦੀ ਅਨਾਊਂਸਮੈਂਟਸ ਇਹਦੀਆਂ ਸ਼ੁਰੂ ਕਰ ਦਿੱਤੀਆਂ ਨੇ ਤੇ ਪੂਰੇ ਇਲਾਕੇ ਦੇ ਵਿੱਚ ਇਹਦੀ ਡੈਪੋਜੀਸ਼ਨ ਦੀ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਤੇ ਇਹ ਕੰਮ ਹੁਣ ਤੋਂ ਸ਼ੁਰੂ ਹੋ ਚੁੱਕਿਆ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।